11 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਜਿਹੜਾ ਵਾ, ਉਹਨਾਂ ਵੱਲੋਂ ਇੱਥੇ ਸਮਾਗਮ ਕੀਤਾ ਜਾ ਰਿਹਾ ਤੇ ਉਦਘਾਟਨ ਸਮਾਰੋਹ ਦੇ ਸੰਬੰਧੀ ਆ ਰਹੇ ਨੇ, ਤੇ ਜਿਹਦੇ ਸਬੰਧ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ tarn taran ਜੀ ਵੱਲੋਂ ਵੱਖ-ਵੱਖ ਵਿਭਾਗਾਂ ਦੀਆਂ ਜਿਹੜੀਆਂ ਉਹ ਡਿਊਟੀਆਂ ਲਗਾਈਆਂ ਹੋਈਆਂ, ਤੇ ਨਗਰ ਕੌਂਸਲ tarn taran ਨੂੰ ਜਿਹੜਾ ਸਫਾਈ ਦਾ ਕੰਮ ਦਿੱਤਾ ਗਿਆ ਸੀਗਾ, ਤੇ ਜਿਹਦੇ ਨਾਲ ਹੋਰ ਵਿਭਾਗਾਂ ਦਾ ਵੀ ਸਫਾਈ ਦਾ ਕੰਮ ਦਿੱਤਾ ਹੈ, ਜਿਹਦੇ 'ਚ ਉਹ ਵੀ ਆਪਣਾ ਏਰੀਆ ਵਾਈਜ਼ ਜਿੰਨਾ ਜਿੰਨਾ ਹੈਗਾ ਵਾ ਵੰਡ ਕੇ ਦਿੱਤਾ ਹੋਇਆ ਕੰਮ, ਉਹ ਕੀਤਾ ਜਾ ਰਿਹਾ। ਤੇ ਨਗਰ ਕੌਂਸਲ ਵੱਲੋਂ ਜਿਹੜਾ ਵਾ ਗਰਾਊਂਡ ਦੇ ਜਿਹੜਾ ਸਾਫ਼ ਸਫਾਈ ਦਾ ਕੰਮ ਤੇ ਜਿੰਨੇ ਵੀ ਐਂਟਰੈਂਸ ਹੈਗੀਆਂ ਰਸਤਿਆਂ ਦੀ ਸਾਫ਼ ਸਫਾਈ ਦਾ ਕੰਮ ਸਾਡੇ ਜਿੰਮੇ ਲੱਗਾ ਹੋਇਆ, ਉਹ ਸਾਡੀ ਜਿਹੜੀ ਆ ਸਫਾਈ ਕਰਮਚਾਰੀ ਲਾ ਕੇ ਸਾਡੇ ਵੱਲੋਂ ਬਖੂਬੀ ਉਹ ਕੰਮ ਕੀਤਾ ਜਾ ਰਿਹਾ।
ਪ੍ਰਬੰਧ ਬਹੁਤ ਵਧੀਆ ਚੱਲ ਰਹੇ ਨੇ।
ਜੀ ਵੇਲੋ ਜੀ
ਬਹੁਤ ਵਧੀਆ ਪ੍ਰਬੰਧ ਚੱਲ ਰਹੇ ਨੇ ਤੇ ਮੈਨੂੰ ਲੱਗਦਾ ਕਿ ਮੇਰੇ ਹੁਣ ਤੱਕ ਦੀ ਜਦੋਂ ਦਾ ਸੁਰਤ ਸੰਭਾਲੀ ਹੈ, ਪਹਿਲੀ ਏਡੀ ਵੱਡੀ ਰੈਲੀ ਜਿਹੜੀ ਆ ਉਹ ਮੈਂ tarn taran ਜ਼ਿਲ੍ਹੇ ਦੇ ਵਿੱਚ ਜਿਹੜਾ ਉਹ ਵੇਖਣ ਜਾ ਰਿਹਾ ਤੇ ਕਰਨ ਵੀ ਜਾ ਰਿਹਾ। ਸਾਨੂੰ ਮਾਣ ਹੈ ਕਿ ਅਸੀਂ ਥਰਮਲ ਪਲਾਂਟ ਅੱਜ ਤੱਕ ਹੀ ਹੋਇਆ ਕਿ ਜਿਹੜੀਆਂ ਸਰਕਾਰੀ ਜਾਇਦਾਦਾਂ ਸੀ ਉਹਨਾਂ ਨੂੰ ਵੇਚਿਆ ਗਿਆ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲੀ ਵਾਰ ਇਹ ਕਰ ਵਿਖਾਇਆ ਕਿ ਅਸੀਂ ਪ੍ਰਾਈਵੇਟ ਜਾਇਦਾਦਾਂ ਨੂੰ ਖਰੀਦ ਕੇ ਤੇ ਸਰਕਾਰ ਦੀ ਤੇ ਲੋਕਾਂ ਦੀ ਝੋਲੀ ਦੇ ਵਿੱਚ ਪਾ ਰਹੇ ਹਾਂ।
ਸਰ, ਆਪਣੇ ਉਸ ਦਿਨ ਕੀ ਪ੍ਰੋਗਰਾਮ ਹੈਗੇ ਆ, ਕਿ ਕਿੰਨੇ ਕੁ ਇਕੱਠ ਹੁੰਦੀ ਹੈ?
ਇਕੱਠ ਤਾਂ ਜਿਸ ਹਿਸਾਬ ਨਾਲ ਤੁਹਾਡੇ ਨਜ਼ਰ ਜਾਂਦੀ ਹੈ, ਲੱਖਾਂ ਦਾ ਇਕੱਠ ਜਿਹੜਾ ਵਾ ਉਹ ਇਸ ਜਗ੍ਹਾ ਦੇ ਉੱਪਰ ਹੋਵੇਗਾ। ਤੇ ਉਸ ਦਿਨ ਮਾਨ ਸਾਹਿਬ ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਇੱਥੇ ਆਉਣਗੇ ਤੇ ਸਭ ਤੋਂ ਪਹਿਲਾਂ ਉਹ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਜਿਹੜਾ ਉਹਦਾ ਉਦਘਾਟਨ ਕਰਨਗੇ ਤੇ ਉਸ ਤੋਂ ਬਾਅਦ ਦੇ ਵਿੱਚ ਇੱਥੇ ਆ ਕੇ ਜਿਹੜੀਆਂ ਸੰਗਤਾਂ, ਲੋਕ ਜਿਹੜੇ ਇੱਥੇ ਇਕੱਠੇ ਹੋਣਗੇ, ਉਹਨਾਂ ਨੂੰ ਆ ਕੇ ਸੰਬੋਧਨ ਕਰਨਗੇ ਤੇ ਉਹ ਜਿਹੜੀਆਂ ਹੋਰ ਵੀ ਭਗਵੰਤ ਮਾਨ ਜੀ ਕੱਲ੍ਹ ਸਾਡੇ ਇਲਾਕੇ ਨੂੰ ਜਿਹੜੀਆਂ ਹੋਰ ਵੀ ਜਿਹੜੀਆਂ ਸਹੂਲਤਾਂ ਨੇ ਉਹ ਦੇ ਕੇ ਜਾਣਗੇ।
ਪ੍ਰਬੰਧ ਬਸ ਹੋ ਰਹੇ ਆ। ਕੱਲ੍ਹ ਦੁਪਹਿਰ ਤੱਕ ਜਿਹੜਾ ਟੈਂਟ ਆ ਕੰਪਲੀਟ ਹੋ ਜਾਊਗਾ ਔਰ ਜ਼ਿਲ੍ਹਾ tarn taran ਦੇ ਵਲੰਟੀਅਰ ਸਾਥੀ ਜਿਹੜੇ ਸਾਡੇ, ਉਹਨਾਂ 'ਚ ਪੂਰਾ ਜੋਸ਼ ਆ ਔਰ ਮਾਝੇ ਦੀ ਧਰਤੀ ਤੇ ਪਹਿਲੀ ਵਾਰ ਕਾਫੀ ਸਮੇਂ ਬਾਅਦ ਜਿਹੜਾ ਉਹ ਅਰਵਿੰਦ ਕੇਜਰੀਵਾਲ ਔਰ ਮੁੱਖ ਮੰਤਰੀ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਆ ਰਹੇ ਆ ਔਰ ਇਹ ਰਿਕਾਰਡ ਤੋੜ ਜਿਹੜੀ ਰੈਲੀ ਹੋਊਗੀ, ਵਰਕਰਾਂ 'ਚ ਪੂਰਾ ਜੋਸ਼ ਆ।
ਤੇ ਕੀ ਇਹ ਪ੍ਰੋਗਰਾਮ ਕੀ ਹੈਗਾ, ਫੰਕਸ਼ਨ ਕਰਦਾ ਮਤਲਬ ਕਿ ਆਪਣੇ ਕੀ ਕੋਈ ਥਰਮਲ ਪਲਾਂਟ ਦਾ ਜੀ?
ਆਪਣੇ ਡਿਸਟ੍ਰਿਕਟ ਦੇ ਵਿੱਚ ਜਿੱਦਾਂ ਪਹਿਲੀਆਂ ਸਰਕਾਰਾਂ ਦੇ ਜਿਹੜੀਆਂ ਚੀਜ਼ਾਂ, ਜਿਹੜੀਆਂ ਉਹ ਪ੍ਰਾਪਰਟੀ ਜਿਹੜੀਆਂ ਸਰਕਾਰੀ ਵੇਚਦੀਆਂ ਸੀ, ਪਰ ਇਤਿਹਾਸ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਕੋਈ ਸਰਕਾਰ ਜਿਹੜੀ ਬਣੀ, ਆਮ ਲੋਕਾਂ ਦੀ ਸਰਕਾਰ ਬਣੀ ਆ, ਉਹਨੇ ਜਿਹੜਾ ਗੋਇੰਦਵਾਲ ਥਰਮਲ ਪਲਾਂਟ ਲੱਗਾ, ਉਹ ਜਿਹੜਾ ਆਪ ਜਿਹੜਾ ਉਹਨੂੰ ਖਰੀਦ ਕੇ ਔਰ ਜਨਤਾ ਨੂੰ ਜਿਹੜਾ ਉਹ 11 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਜਿਹੜਾ ਉਹ ਜਨਤਾ ਨੂੰ ਸਪੁਰਦ ਕਰਨ।
ਜਗਬਾਣੀ ਟੀਵੀ ਵਿੱਚ ਤੁਹਾਡਾ ਸਵਾਗਤ ਹੈ। ਜ਼ਿਲ੍ਹਾ tarn taran ਦੇ ਪਿੰਡ ਸ਼ੇਰੋਂ ਵਿਖੇ ਆਮ ਆਦਮੀ ਪਾਰਟੀ ਵੱਲੋਂ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਵਿਸ਼ਾਲ ਰੈਲੀ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਹੋਰ ਆਲਾ ਕੈਬਨਿਟ ਮੰਤਰੀ ਜਿੰਨੇ ਵੀ ਮੌਜੂਦ ਹਨ, ਉਹ ਇੱਥੇ tarn taran ਪੁੱਜ ਰਹੇ ਹਨ। ਇਸ ਦੌਰਾਨ ਦੱਸਣਾ ਹੋਵੇਗਾ ਕਿ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਪੰਜਾਬ ਸਰਕਾਰ ਵੱਲੋਂ ਖਰੀਦੇ ਗਏ ਥਰਮਲ ਪਲਾਂਟ ਦਾ ਰਸਮੀ ਤੌਰ ਉੱਪਰ ਉਦਘਾਟਨ ਕੀਤਾ ਜਾਵੇਗਾ। ਤੁਸੀਂ ਵੇਖ ਸਕਦੇ ਹੋ ਕਿ ਪਿੰਡ ਸ਼ੇਰੋਂ ਵਿਖੇ ਇਸ ਵਿਸ਼ਾਲ ਰੈਲੀ ਨੂੰ ਸਕਸੈਸਫੁਲ ਬਣਾਉਣ ਲਈ ਪੰਡਾਲ ਲਗਾਏ ਜਾ ਰਹੇ ਹਨ। ਪੂਰੀਆਂ ਤਿਆਰੀਆਂ ਜ਼ੋਰਾਂ ਤੇ ਹਨ। ਇਸ ਦੌਰਾਨ ਹਰ ਤਰ੍ਹਾਂ ਦੇ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾ ਚੁੱਕੇ ਹਨ। ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਹਨ ਜੋ ਹਰ ਜਗ੍ਹਾ ਤੇ। ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਬਲ ਵੱਡੀ ਗਿਣਤੀ ਵਿੱਚ ਤੈਨਾਤ ਕੀਤੇ ਗਏ ਹਨ ਤਾਂ ਜੋ ਕਿਸੇ ਵੀ ਕਿਸਮ ਦੀ ਕੋਈ ਖਾਮੀ ਨਾ ਰਹੇ। ਇਸ ਮੌਕੇ ਉੱਪਰ ਜਿੰਨੀ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਤੈਨਾਤ ਕੀਤਾ ਗਿਆ ਤਾਂ ਕਿ ਕੋਈ ਚਿੜੀ ਵੀ ਪਰ ਨਾ ਮਾਰ ਸਕੇ। ਔਰ ਇਸ ਮੌਕੇ ਡੀਆਈਜੀ ਤੋਂ ਇਲਾਵਾ ਜ਼ਿਲ੍ਹੇ ਦੇ ਐਸਐਸਪੀ, ਡੀਸੀ ਤੋਂ ਸਮੇਤ ਆਲਾ ਅਧਿਕਾਰੀਆਂ ਵੱਲੋਂ ਵਿਸ਼ੇਸ਼ ਮੀਟਿੰਗਾਂ ਕਰਦੇ ਹੋਏ ਹਰ ਤਰ੍ਹਾਂ ਦੇ ਪ੍ਰਬੰਧਾਂ ਦਾ ਮੁਕੰਮਲ ਇੰਤਜ਼ਾਮ ਕੀਤਾ ਜਾ ਰਿਹਾ ਹੈ ਤਾਂ ਕਿ ਇਸ ਰੈਲੀ ਨੂੰ ਹਰ ਤਰ੍ਹਾਂ ਨਾਲ ਸਕਸੈਸਫੁਲ ਕੀਤਾ ਜਾ ਸਕੇ। tarn taran ਤੋਂ ਜਗਬਾਣੀ ਟੀਵੀ, ਰਮਨ ਚਾਵਲਾ।